ਅਖਬਾਰ ਬਾਈ ਜ਼ਰੂਰ ਬਦਲਣੇ ਆ, ਕਿਉਂਕਿ ਬਿੱਠ ਨਾ ਖਾਵੇ, ਜੇ ਬਿੱਠ ਖਾਊਗਾ ਤਾਂ ਬੱਚਾ ਬਿਮਾਰ ਹੋਊਗਾ। ਦਾਣਾ ਬਾਈ ਸਾਰੇ ਖੂੰਜਿਆਂ 'ਚ ਛੱਡਣਾ, ਜਿੱਥੇ ਵੀ ਜਿੱਥੇ ਅਖਬਾਰ ਵਿਛਾਏ ਵੇ ਨਾ ਆਪਾਂ ਨੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਹੋ ਜੀ? ਤੇ ਬਾਈ ਜੀ ਅੱਜ ਚੂਚਿਆਂ ਦਾ ਹੈਗਾ ਜੀ ਦੂਜਾ ਦਿਨ, ਤੇ ਕੱਲ੍ਹ ਵਾਲੀ ਤੁਸੀਂ ਵੀਡੀਓ ਦੇਖ ਲਈ ਹੋਣੀ ਆ ਪਹਿਲੇ ਦਿਨ ਵਾਲੀ। ਤੇ ਬਾਈ ਟਾਈਮ ਹੋ ਗਿਆ ਹੁਣ ਤਕਰੀਬਨ 10 ਵੱਜ ਗਏ, ਤੇ ਸੁਬਾਹ ਮੈਂ 6 ਵਜੇ ਦਾਣਾ ਪਾ ਗਿਆ ਸੀਗਾ ਇਹਨਾਂ ਨੂੰ ਇੱਕ ਵਾਰ ਦੇਖ ਕੇ, ਤੇ ਟੈਂਪਰੇਚਰ ਉਸ ਟਾਈਮ ਸੀਗਾ 26 ਡਿਗਰੀ ਸੀਗਾ। ਤੇ ਫਿਰ ਮੈਂ ਨਾ ਇਹਨਾਂ ਦਾ ਕਾਗਜ਼ ਚੱਕਿਆ ਨਹੀਂ, ਕਿਉਂਕਿ ਫਿਰ ਇਹਨਾਂ ਨਾਲ ਗਰਮ ਸਰਦ ਬੱਚਾ ਹੋ ਜਾਂਦਾ ਨਾ, ਫਿਰ ਬਿਮਾਰ ਹੋਣ ਦਾ ਖਤਰਾ ਰਹਿੰਦਾ। ਫਿਰ ਆਪਾਂ ਨੇ ਨਾ ਇਕੱਲਾ ਦਾਣਾ ਹੀ ਪਾਤਾ ਸੀਗਾ ਇਹਨਾਂ ਨੂੰ, ਤੇ ਹੋਰ ਕੁਝ ਵੀ ਨਹੀਂ ਕਰਿਆ ਸੀਗਾ, ਪਾਣੀ ਵੀ ਨਹੀਂ ਪਾਇਆ ਹੈਗਾ, ਸਿਰਫ ਦਾਣਾ ਪਾਤਾ ਸੀਗਾ। ਹੀਟਰ ਉਵੇਂ ਚੱਲਦੇ ਸੀਗੇ, ਬੱਲਬ ਵੀ ਉਵੇਂ ਚੱਲਦੇ ਆ। ਤੇ ਹੁਣ 10 ਵਜੇ ਟੈਂਪਰੇਚਰ ਹੋ ਗਿਆ 33 ਡਿਗਰੀ, ਠੀਕ ਆ ਜੀ। ਤੇ ਆਪਾਂ ਨੇ ਹੁਣ ਇਹਨਾਂ ਦਾ ਕਾਗਜ਼ ਵੀ ਚੱਕ ਦੇਣਾ, ਕਾਗਜ਼ ਦੀ ਕੋਈ ਲੋੜ ਨਹੀਂ, ਤੇ ਹੀਟਰ ਵੀ ਬੰਦ ਕਰ ਦੇਣਾ ਤੇ ਬੱਲਬ ਵੀ ਬੰਦ ਕਰ ਦੇਣੇ, ਠੀਕ ਆ ਜੀ। ਕਿਉਂਕਿ ਦਿਨ 'ਚ ਹੁਣ ਦੇਖ ਲਾ ਧੁੱਪਾਂ ਨਿਕਲੀ ਹੋਈ ਆ, ਕੋਈ ਲੋੜ ਨਹੀਂ ਹੈਗੀ ਬੱਲਬ ਤੇ ਹੀਟਰ ਦੀ। ਦਾਣਾ ਮੈਂ ਸੁਬਾਹ ਪਾ ਗਿਆ ਸੀਗਾ, ਉਹ ਵੀ ਦੇਖ ਲਓ ਖਾ ਲਿਆ ਸਾਰਾ, ਘੁੰਮ ਰਿਹਾ ਐਨ ਵਧੀਆ। ਮੈਂ ਤਾਂ ਹੀ ਦੇ ਛੇੜੇ ਸੁਬਾਹ ਵੀ ਗਰਮ ਸਰਦ ਹੋ ਜਾਣੇ। ਤੇ ਹੁਣ ਆਪਾਂ ਇਹਨਾਂ ਦਾ ਬਾਈ ਪਾਣੀ ਵੀ ਪਾਉਂਦੇ ਹਾਂ ਤੇ ਦਾਣਾ ਵੀ ਪਾਉਂਦੇ ਹਾਂ, ਨਾਲੇ ਅਖਬਾਰ ਚੇਂਜ ਕਰਦੇ ਹਾਂ, ਠੀਕ ਹੈ। ਥੱਲੇ ਬਿੱਠਾਂ ਹੋ ਗਈਆਂ ਹੁਣ, ਦੇਖ ਲਓ ਸਾਰੇ ਲਿਬੜ ਗਏ ਅਖਬਾਰ। ਅਖਬਾਰ ਬਾਈ ਚੇਂਜ ਇਸ ਕਰਕੇ ਕਰਨੇ ਕਿਉਂਕਿ ਆਪਣੇ ਦਾਣਾ ਅਖਬਾਰਾਂ ਪਰ ਸਿੱਟਣਾ ਹੁੰਦਾ। ਤੇ ਅੱਜ ਆਪਾਂ ਫੀਡਰ ਵਾਲੀਆਂ ਪਲੇਟਾਂ ਵੀ ਲਾਵਾਂਗੇ, ਉਹਨਾਂ ਪਰ ਵੀ ਦਾਣਾ ਪਾਵਾਂਗੇ ਤੇ ਅਖਬਾਰਾਂ ਪਰ ਵੀ ਸਿੱਟਾਂਗੇ। ਅਖਬਾਰ ਬਾਈ ਜ਼ਰੂਰ ਬਦਲਣੇ ਕਿਉਂਕਿ ਬਿੱਠ ਨਾ ਖਾਵੇ, ਜੇ ਬਿੱਠ ਖਾਊਗਾ ਤਾਂ ਬੱਚਾ ਬਿਮਾਰ ਹੋਊਗਾ। ਤੇ ਅਖਬਾਰ ਜ਼ਰੂਰ ਬਦਲਣੇ, 5 ਦਿਨ ਜ਼ਰੂਰ ਬਦਲਣੇ। ਤੇ ਬਾਕੀ ਬਾਈ ਮਰਿਆ ਕੋਈ ਨਹੀਂ ਹੈਗਾ। ਤੇ ਇਹ ਤਾਂ ਤੁਹਾਨੂੰ ਮੈਂ ਕੱਲ੍ਹ ਦਿਖਾਇਆ ਸੀਗਾ ਵੀ ਲੰਗੜਾ ਸੀਗਾ ਇਹ, ਤੇ ਇੱਕ ਬਸ ਇਹ ਥੋੜ੍ਹਾ ਜਿਹਾ ਡਾਊਨ ਹੋਇਆ, ਉੱਦਾਂ ਚੁਕਾਨਾ ਜਾਂ ਤਾਂ ਫਿਰ ਇਕੱਲੇ ਕੁਛ ਰਾਤ ਦੱਬ ਦੁੱਬ ਹੋ ਗਿਆ ਹੋਣਾ, ਠੀਕ ਹੈ, ਜਾਣੀ ਕਿ ਉੱਦਾਂ ਚੁਕਾਨਾ, ਪਰ ਇਹ 'ਤੇ ਖੜ੍ਹਾ ਨਹੀਂ ਹੋ ਰਿਹਾ। ਤੇ ਅੱਜ ਪਾਵਾਂਗੇ ਆਪਾਂ ਬਿਲਕੁਲ ਸਿੰਪਲ ਪਾਣੀ ਤੇ ਚੰਗੀ ਤਰ੍ਹਾਂ ਡੱਬਿਆਂ ਨੂੰ ਧੋ ਕੇ, ਉਸ ਤੋਂ ਬਾਅਦ ਫਿਰ ਆਪਾਂ ਦਾਣਾ ਸਿੱਟਦੇ ਹਾਂ ਪਲੇਟਾਂ 'ਤੇ ਤੇ ਨਾਲੇ ਅਖਬਾਰਾਂ ਪਰ।
A few moments later.
ਬਈ ਆਪਾਂ ਨੇ ਅਖਬਾਰ ਵਿਛਾ ਤੇ, ਤੇ ਬਾਕੀ ਹੁਣ ਪਾਉਂਦੇ ਹਾਂ ਦਾਣਾ। ਬਾਕੀ ਜਿਹੜੇ ਦੋ ਪਏ ਉਹਨਾਂ ਨੂੰ ਵੀ ਆਪਾਂ ਫੀਡ ਖਿਲਾਉਂਦੇ ਹਾਂ। ਦਾਣਾ ਬਾਈ ਸਾਰੇ ਖੂੰਜਿਆਂ 'ਚ ਛੱਡਣਾ, ਜਿੱਥੇ ਵੀ ਜਿੱਥੇ ਅਖਬਾਰ ਵਿਛਾਏ ਵੇ ਨਾ ਆਪਾਂ ਨੇ, ਸਾਰੇ ਪਾਸੇ ਦਾਣਾ ਥੋੜ੍ਹਾ ਥੋੜ੍ਹਾ ਸਿੱਟਣਾ ਹੀ ਸਿੱਟਣਾ। ਤੇ ਬਾਈ ਹੁਣ ਆਪਾਂ ਦਾਣਾ ਪਾਉਣੇ ਇਹਨਾਂ ਨੂੰ ਜਿਹੜੇ ਫੀਡਰ ਆ ਉਹਨਾਂ ਦੇ ਢੱਕਣਾਂ ਵਿੱਚ ਪਾਉਣੇ, ਠੀਕ ਆ ਜੀ।
ਤੇ ਬਾਈ ਪਾਣੀ ਆਪਾਂ ਨੇ ਪਾਤਾ, 5 ਡੱਬੇ ਆਪਾਂ ਨੇ ਭਰ ਕੇ ਰੱਖਤੇ, ਤੇ ਜਦੋਂ ਪੀ ਲੈਣਗੇ ਇਹ ਆਪਾਂ ਫਿਰ ਦੁਬਾਰਾ ਇਹਨਾਂ 'ਚ ਪਾ ਦਾਂਗੇ ਪਾਣੀ। ਤੇ ਪਾਣੀ ਵਾਸਤੇ ਬਾਈ ਤੁਸੀਂ ਛੋਟੇ ਡੱਬੇ ਵਰਤਣੇ ਜਿਹੜੇ 3-3 ਲੀਟਰ ਵਾਲੇ ਜਿਹੜੇ ਡਰਿੰਕਰ ਆ, ਬੜੇ ਨਹੀਂ ਵਰਤਣੇ ਹੈਗੇ। ਜਿਹੜੇ ਬੜੇ ਹੁੰਦੇ 7 ਲੀਟਰ ਵਾਲੇ, ਇੱਕ ਤਾਂ ਉਹਨਾਂ ਤੇ ਬੱਚਿਆਂ ਤੇ ਪੀ ਨਹੀਂ ਹੁੰਦਾ ਪਾਣੀ, ਦੂਜਾ ਫਿਰ ਕਈ ਵਾਰ ਨਾ ਡੁੱਬ ਕੇ ਵਿੱਚ ਮਰ ਜਾਂਦੇ ਆ ਇਹ ਬੱਚੇ। ਢੱਕਣ ਲਾਤੇ ਉਹਦੇ ਫੀਡਰਾਂ ਦੇ, 4 ਢੱਕਣ ਲਾਤੇ, ਉਹਨਾਂ 'ਚ ਦਾਣਾ ਪਾਤਾ। ਤੇ ਟੈਂਪਰੇਚਰ ਇਸ ਟਾਈਮ ਹੈਗਾ 33.5 ਆ, ਟੈਂਪਰੇਚਰ ਬਿਲਕੁਲ ਸਹੀ ਆ। ਤੇ ਜਾਣੀ ਕਿ ਮੇਨ ਤਾਂ ਤੁਸੀਂ ਟੈਂਪਰੇਚਰ ਦਾ ਧਿਆਨ ਰੱਖਣਾ ਇਹਦੇ ਵਿੱਚ, ਮੇਨ ਇਹੀ ਚੀਜ਼ ਹੁੰਦੀ ਵੀ ਟੈਂਪਰੇਚਰ ਤੇ ਸਫਾਈ ਦਾ ਧਿਆਨ ਰੱਖਣਾ ਜ਼ਰੂਰੀ ਆ। ਤੇ ਬਾਕੀ ਬਾਈ ਕਰਦੇ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਬਾਕੀ ਹੁਣ ਕੱਲ੍ਹ ਦੀ ਵੀਡੀਓ ਆਪਾਂ ਦੱਸਾਂਗੇ ਕੀ ਕੁਛ ਕਰਨਾ। ਧੰਨਵਾਦ ਜੀ।